ਜਿਹੜੇ ਕਹਿ ਦਿੰਦੇ ਨਾ ਨਹੀਂ ਜੀ ਗਾਉਣਾ ਤੋਤਾ ਰਟਣਾ ਹੈ ਉਹ ਧਿਆਨ ਨਾਲ ਸਮਝਿਓ ਬਿਨਾ ਗਾਏ ਤੂੰ ਅੰਦਰ ਟਿਕਦਾ ਹੀ ਨਹੀਂ ਹੈ ਜਾ ਗਾਲਾ ਜਾ ਉਹਦੀ ਯਾਦ ਸਦਾ ਅੰਦਰ ਬਿਠਾ ਹੁਣ ਅੰਦਰ ਉਹੀ ਬੈਠੇਗਾ ਜਿਹਨੂੰ ਗਾਵਾਂਗੇ ਇਹੀ ਕਹਿੰਦਾ ਦੋ ਰਸਤੇ ਨੇ ਪ੍ਰਮਾਤਮਾ ਨੂੰ ਪਾਉਣ ਦੇ ਹੋਰ ਕੋਈ ਰਾਹ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਉਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦਕਾ ਜਿਹੜਾ ਮਹਾਪੁਰਸ਼ ਹੈ ਸੰਤ ਹੈ ਉੱਠਦਿਆਂ ਬੈਂਦਿਆਂ ਲੇਟਿਆਂ ਇੱਕੋ ਹੀ ਕੰਮ ਕਰਦਾ ਹੈ ਉਹ ਹੈ ਪ੍ਰਮਾਤਮਾ ਦਾ ਨਾਮ ਜਪਣਾ ਪਹਿਲਾਂ ਜਪਣ ਦੀ ਗੱਲ ਕਰਾਂਗਾ ਮੈਂ ਉਠਤ ਬੈਠਤ ਹਰ ਹਰ ਗਾਇ ਹੈ ਜਿਨ ਜਸ ਸਿਮਰਤ ਵਰ ਨਹਿ ਚਲ ਪਾਇਆ ਫਿਰ ਸਿਮਰਨ ਦੀ ਗੱਲ ਆ ਜਾਂਦੀ ਹੈ ਕਹਿੰਦੇ ਗਾਓ ਮਨ ਵਿੱਚ ਧਿਆਉ ਹੁੰਦਾ ਕੀ ਹੈ ਉੱਠਦਿਆ ਬਹਿਦਿਆ ਸੁੱਤਿਆ ਸਦਾ ਸਦਾ ਹਰ ਨਾਮ ਧਿਆਇਆ ਜਨ ਨਾਨਕ ਗੁਰਮਖ ਹਰ ਲਹੀਐ ਜਿਨਾਂ ਵੀ ਅੱਜ ਤੱਕ ਰੱਬ ਨੂੰ ਲਹੀਐ ਪਾਇਆ ਹੈ ਫੜਿਆ ਹੈ ਉਹਨਾਂ ਜੱਤ ਧਿਆ ਕੇ ਪਾਇਆ ਹੈ ਤੇ ਜਾਗਾ ਕੇ ਪਾਇਆ ਹੈ ਤੋ ਜਿਨੇ ਪਾਇਆ ਹੈ ਉਹ ਹੈ ਸੰਤ ਜਿਨੇ ਨਹੀਂ ਪਾਇਆ ਠੀਕ ਹੈ ਧਾਰਮਿਕ ਲਿਬਾਸ ਉਤਾਰਦਾ ਹੈ ਤੁਸੀਂ ਉਹਦਾ ਅਦਬ ਕਰਦੇ ਹੋ ਉਹ ਅਵੇਲਾਖੀ ਹੈ ਪਰਮਾਰਥ ਦੇ ਰਸਤੇ ਤੇ ਚੱਲ ਰਿਹਾ ਹੈ ਹੋ ਸਕਦਾ ਕੱਲ ਨੂੰ ਪਹੁੰਚ ਜਾਵੇ ਪਰ ਹਰੇ ਪਹੁੰਚਿਆ ਨਹੀਂ ਹੈ ਤੋ ਇਹਦਾ ਮਤਲਬ ਇਹ ਨਹੀਂ ਵੀ ਜੇ ਕੋਈ ਨਹੀਂ ਪਹੁੰਚਿਆ ਉਹਦੀ ਬਦਖੋਈ ਕਰੀਏ ਤੇ ਜੇ ਕੋਈ ਪਹੁੰਚ ਗਿਆ ਹੈ ਉਹਦੀ ਵਡਿਆਈ ਆਪਾਂ ਕਰਨੀ ਹੈ ਰੂਦਾ ਹੁਕਮ ਹੈ ਪਰ ਇਹ ਹੁਕਮ ਨਹੀਂ ਹੈ ਕਿਸੇ ਦੀ ਨਿੰਦਾ ਕਰੋ ਹਰੇ ਪਾਂਦੀ ਹੋ ਸਕਦਾ ਹੈ ਰਾਈ ਹੋ ਸਕਦਾ ਹੈ ਕਦੇ ਨਾ ਕਦੇ ਮੰਜ਼ਲੇ ਮਕਸੂਦ ਤੇ ਪਹੁੰਚੇਗਾ ਪਰ ਜਿਹੜਾ ਪਹੁੰਚਿਆ ਹੈ ਉਹ ਸਾਗਰ ਦਾ ਹੀ ਰੂਪ ਹੈ ਉਹ ਮਹਾਪੁਰਸ਼ ਹੈ ਉਹ ਸੰਤ ਹੈ ਹੁਣ ਇਥੇ ਉੱਠਦੇ ਆ ਮੁੰਦਿਆਂ ਸੁੱਤਿਆਂ ਦੀ ਗੱਲ ਹੈ ਇਹ ਤੇ ਗੱਲ ਮੰਨਣ ਚਾਹੀ ਗਈ ਵੀ ਉੱਠ ਕੇ ਵੀ ਕੋਈ ਗਾ ਸਕਦਾ ਹੈ ਬੈਠਾ ਵੀ ਗਾ ਸਕਦਾ ਹੈ ਸੁੱਤਿਆਂ ਕਿਵੇਂ ਕੋਈ ਗਾਉਂਦਾ ਹੁਣ ਵੇਖੋ ਜੋ ਤੁਸੀਂ ਸਾਰੀ ਦਿਹਾੜੀ ਚਿਤਵਣੀਆਂ ਚਿਤਵੋਗੇ ਬਚਨ ਬਲਾਸ ਕਰੋਗੇ ਉਹੀ ਸੁਪਨਾ ਆ ਜਾਂਦਾ ਬੰਦੇ ਨੂੰ ਜਿਹੜਾ ਸਾਰੀ ਦਿਹਾੜੀ ਕਾਮੁਕ ਬਾਤਾਂ ਪਾਉਂਦਾ ਹੈ ਇਸਤਰੀ ਦਾ ਸੁਪਨਾ ਆਵੇਗਾ ਰਾਜ ਭਾਗ ਦੀਆਂ ਬਾਤਾਂ ਪਾਉਂਦਾ ਹੈ ਤਖਤ ਦਾ ਸੁਪਨਾ ਆਵੇਗਾ ਐਸੇ ਵਿੱਚ ਗਲਤਾਨ ਐ ਨੋਟਾਂ ਦਾ ਸੁਪਨਾ ਆਵੇਗਾ ਇਤਾਂ ਹੀ ਜਿਹੜਾ ਬਹਿੰਦਿਆਂ ਉੱਠਦਿਆਂ ਵਾਹਿਗੁਰੂ ਦੇ ਗੀਤ ਗਾਉਂਦਾ ਹੈ ਉਹਦੇ ਸੁਪਨੇ ਵਿੱਚ ਵੀ ਵਾਹਿਗੁਰੂ ਹੀ ਆਉਂਦਾ ਹੈ। ਸੰਤ ਗਿਆਨੀ ਗੁਰਵਚਨ ਸਿੰਘ ਖਾਲਸਾ ਪਿੰਡਰਾ ਵਾਲੇ ਦਮਦਮੀ ਟਕਸਾਲ ਦੇ ਬਾਰਮੇ ਮੁਖੀ। ਇਹ ਜਥੇ ਦੇ ਤਕਰੀਬਨ ਸਿੰਘਾਂ ਨੂੰ ਪਤਾ ਹੈ ਵੀ ਘੰਟਾ 2 ਘੰਟੇ ਹੀ ਸਰੀਰ ਨੂੰ ਆਰਾਮ ਦਿੰਦੇ ਸਨ। ਸਾਰੀ ਦਿਹਾੜੀ ਪ੍ਰਚਾਰ ਪ੍ਰਸਾਰ ਵਿੱਚ ਕੱਢਣੀ। ਔਰ ਜਦੋਂ ਲੇਟਣਾ ਉਸ ਵਕਤ ਵੀ ਨਾਮ ਹੀ ਬੜਬੜਾਉਣਾ ਤੇ ਸਿੰਘਾ ਨੇ ਕਈ ਵਾਰ ਨਾ ਉਥੀਆਂ ਖੋਲ ਲੈਣੀਆਂ ਵੀ ਵੇਖੀਏ ਮਹਾਪੁਰਸ਼ ਕਿਹੜੀ ਬਾਣੀ ਪੜ ਰਹੀ ਹੈ ਕੀ ਇਹਦਾ ਹੋ ਸਕਦਾ ਹੈ ਕਿਉਂ ਨਹੀਂ ਹੋ ਸਕਦਾ ਭਾਈ ਲੋਕ ਆਪਾਂ ਸੁਪਨੇ 'ਚ ਬੜਬੜਾਉਂਦੇ ਗਾਲਾਂ ਕੱਢਦੇ ਵੇਖੇ ਨੇ ਮਾੜਾ ਚੰਗਾ ਬੋਲਦੇ ਵੇਖੇ ਨੇ ਦੇ ਨਾਮ ਕਿਉਂ ਨਹੀਂ ਪਰਫੁੱਲਤ ਹੋ ਸਕਦਾ ਕਬੀਰ ਜੀ ਮਹਾਰਾਜ ਬੜੀ ਵਡਿਆਈ ਕਰਦੇ ਨੇ ਜਿਹਦੀ ਐਸੀ ਅਵਸਥਾ ਹੋਵੇ ਜਿਹੜਾ ਸੁੱਤਿਆਂ ਵੀ ਨਾਮ ਬੁੜਬੜਾਵੇ ਕਬੀਰ ਸੁਪਨੇ ਹੂੰ ਬਰੜਾਏ ਕੈ ਜਹੇ ਮੁਖ ਨਿਕਸੈ ਰਾਮ ਤਾਂਕੇ ਪਗ ਕੀ ਪਾ ਨਹੀਂ ਮੇਰੇ ਤਨ ਕੋ ਚਾਮਾ ਕਹਿੰਦੇ ਜਿਹੜਾ ਇਦਾਂ ਦਾ ਮਹਾਪੁਰਸ਼ ਹੈ ਦਾ ਨਾਮ ਹੀ ਬੁੜਬੜਾਉਂਦਾ ਹੈ ਲੇਟਿਆ ਹੋਇਆ ਵੀ ਕਹਿੰਦੇ ਮੇਰੀ ਖੱਲ ਲਾ ਲਓ ਮੇਰੀ ਖੱਲ ਦਾ ਜੋੜਾ ਬਣਾ ਕੇ ਉਸ ਮਹਾਪੁਰਸ਼ ਦੇ ਚਰਨੀ ਪਵਾ ਦਿਓ ਇਹ ਨਾ ਦਬੈ ਉਹਦਾ ਔਰ ਐਸੇ ਮਹਾਪੁਰਸ਼ਾਂ ਲਈ ਹੀ ਬਾਣੀ ਵਿੱਚ ਆਉਂਦਾ ਹੈ ਆਪ ਮੁਕਤ ਮੁਕਤ ਕਰੈ ਸੰਸਾਰ ਨਾਨਕ ਤਿਸ ਜਨ ਕੋ ਸਦਾ ਨਮਸਕਾਰ ਹੀ ਹਿਮਸੈਲਫ ਜਿਲੀਬ੍ਰੇਟਡ ਪਾਪ ਮੁਕਤ ਹੈ 84 ਲੱਖ ਜੂਨਾ ਤੋਂ ਅਰੋਪਵ ਸਾਗਰ ਤੇ ਲੋਕਾਈ ਨੂੰ ਸਿੱਧੇ ਰਸਤੇ ਪਾ ਕੇ ਤਾਰ ਨਾਉਂਦਾ ਹੈ ਰੱਬ ਨਾਲ ਜੋੜ ਕੇ ਜਿਹੜੇ ਉਹਦੇ ਸੰਗੀ ਨੇ ਉਹ ਵੀ ਤਰ ਜਾਂਦੇ ਨੇ ਜਿਵੇਂ ਬੇੜੀ ਚ ਬਈਏ ਤੇ ਪੂਰ ਦਾ ਪੂਰੀ ਪਾਰ ਲੰਘ ਜਾਂਦਾ ਹੈ ਇਹ ਮਲਾਹ ਦੀ ਤਾਕਤ ਹੈ ਸਾਰਿਆਂ ਨੂੰ ਹੀ ਸਮੁੰਦਰੋਂ ਪਾਰ ਲੈ ਜਾਂਦਾ ਹੈ ਜੇ ਆਪ ਕੋਈ ਤਰਕੇ ਲੰਘਣ ਲੱਗੇ ਵੱਡੀ ਗੱਲ ਹੈ ਇੱਕ ਦੂਆ ਨੂੰ ਲੰਗਾ ਲਵੇਗਾ ਸਾਰੇ ਨਹੀਂ ਨਾ ਲੰਘਣੇ ਤੇ ਕਈ ਆਪ ਵੀ ਡੁੱਬ ਜਾਂਦੇ ਨੇ ਸੰਤੋ ਹੈ ਜਿਹੜਾ ਆਪ ਮੁਕਤ ਹੈ ਔਰ ਸੰਗੀਆਂ ਨੂੰ ਵੀ ਪਾਰ ਲੈ ਜਾਂਦਾ ਹੈ ਜਿਹੜੇ ਕਹਿ ਦਿੰਦੇ ਨਾ ਨਹੀਂ ਜੀ